AmritpalSingh ਦੇ ਸਾਥੀ ਬਾਜੇਕੇ ਦੇ ਨਾਲ ਜੁੜੀ ਹੋਈ ਖਬਰ ਆਈ ਸਾਹਮਣੇ। ਜੇਲ੍ਹ 'ਚ ਬੰਦ PardhaMntriBajeke ਨੇ ਹੁਣ ਕਰ ਦਿੱਤਾ ਇੱਕ ਵੱਡਾ ਕੰਮ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, AmritpalSingh ਦੇ ਸਾਥੀ PardhaMntriBajeke ਦੇ ਨਾਲ ਜੁੜੀ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਇਸ ਵੇਲੇ ਜਿੱਥੇ Assam ਦੀ ਜੇਲ੍ਹ ਦੇ ਵਿੱਚ AmritpalSingh ਤੇ ਉਸਦੇ ਸਾਥੀ ਬੰਦ ਨੇ, ਉੱਥੋਂ ਦੀ ਹੀ ਇੱਕ ਖਬਰ ਹੁਣ ਸਾਹਮਣੇ ਆ ਚੁੱਕੀ ਹੈ ਕਿ PardhaMntriBajeke ਦੇ ਵੱਲੋਂ HighCourt ਦਾ ਰੁਖ ਕੀਤਾ ਗਿਆ ਹੈ। ਜੀ ਹਾਂ, ਬਾਜੇਕੇ ਨੇ ਇਸ ਵੇਲੇ HighCourt ਦਾ ਰੁਖ ਕੀਤਾ ਹੈ ਤੇ NSA ਜੋ ਉਸਦੇ ਉੱਤੇ ਲਗਾਇਆ ਗਿਆ ਹੈ, ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸੇ ਦੇ ਨਾਲ ਦੋ ਵਿਅਕਤੀ ਹੋਰ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਵੀ ਇਸ ਵੇਲੇ HighCourt ਦਾ ਰੁਖ ਕਰ ਲਿਆ ਤੇ ਪਟੀਸ਼ਨ ਦਰਜ ਕਰਵਾਈ ਗਈ ਹੈ ਇਹਨਾਂ ਤਿੰਨਾਂ ਸਾਥੀਆਂ ਦੇ ਵੱਲੋਂ। AmritpalSingh ਜਿਹੜਾ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ ਤੇ ਨਾਲ ਹੀ ਉਸਦੇ ਹੋਰ ਸਾਥੀਆਂ ਨੂੰ ਵੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। PardhaMntriBajeke ਜਿਹੜਾ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਪਪੂਲਰ ਰਹਿ ਚੁੱਕਾ ਹੈ, ਉਸਦੀਆਂ ਕਈ ਵੀਡੀਓਜ਼ ਵਾਇਰਲ ਹੋਈਆਂ ਨੇ ਤੇ ਲੋਕ ਉਹਨੂੰ ਜਿੱਥੇ ਹਾਸੇ ਮਜ਼ਾਕ ਦੇ ਨਾਲ ਜੁੜੀਆਂ ਵੀਡੀਓਜ਼ ਤੋਂ ਜਾਣਦੇ ਸੀ, ਪਰ ਉੱਥੇ ਹੀ ਜਦ PardhaMntriBajeke ਦਾ ਨਾਮ AmritpalSingh ਦੇ ਨਾਲ ਜੁੜਦਾ ਹੋਇਆ ਨਜ਼ਰ ਆਇਆ ਸੀ ਤੇ ਉਸ ਤੋਂ ਬਾਅਦ ਜਿੱਥੇ ਪੰਜਾਬ ਦੀ ਪੁਲਿਸ ਦੇ ਵੱਲੋਂ AmritpalSingh ਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਕਿਉਂਕਿ ਇਹੀ ਗੱਲ ਆਖੀ ਜਾ ਰਹੀ ਸੀ ਕਿ ਉਸ ਦੇ ਵੱਲੋਂ ਸਰਕਾਰ ਵਿਰੋਧੀ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਤੇ AmritpalSingh ਦੇ ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਵਿੱਚ PardhaMntriBajeke ਵੀ ਸ਼ਾਮਿਲ ਸੀ, ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ, NSA ਉਸ ਦੇ ਉੱਤੇ ਲਗਾਇਆ ਗਿਆ ਤੇ Assam ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਸ ਨੂੰ ਬੰਦ ਕਰ ਦਿੱਤਾ ਗਿਆ। ਹੁਣ ਕਈ ਮਹੀਨੇ ਹੋ ਚੁੱਕੇ ਨੇ ਜੇਲ੍ਹ ਦੇ ਵਿੱਚ ਬੰਦ ਤੇ ਹੁਣ ਰੁਖ ਕੀਤਾ ਗਿਆ ਹੈ PardhaMntriBajeke ਦੇ ਵੱਲੋਂ HighCourt ਦਾ। ਕਿਹਾ ਜਾ ਰਿਹਾ ਹੈ ਕਿ HighCourt ਦਾ ਰੁਖ ਕੀਤਾ ਹੈ ਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ NSA ਜੋ ਉਹਨਾਂ ਦੇ ਉੱਤੇ ਲਗਾਇਆ ਗਿਆ ਉਹ ਬਿਲਕੁਲ ਗਲਤ ਹੈ, ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਕਿਹਾ ਗਿਆ ਹੈ ਕਿ ਉਹਨਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ, ਉਹਨਾਂ ਦੀ ਕੋਈ ਵੀ ਗਲਤੀ ਨਹੀਂ ਹੈ, ਪਰ ਫਿਰ ਵੀ ਬਿਨ ਮਤਲਬ ਤੋਂ ਜੇਲ੍ਹ ਦੇ ਵਿੱਚ ਜਿਹੜਾ PardhaMntriBajeke ਨੂੰ ਬੰਦ ਕੀਤਾ ਗਿਆ। ਇਸੇ ਦੇ ਕਾਰਨ HighCourt ਦੇ ਵਿੱਚ ਪਟੀਸ਼ਨ ਦਰਜ ਕਰਵਾਈ ਗਈ ਹੈ। ਸਿਰਫ ਬਾਜੇਕੇ ਹੀ ਨਹੀਂ, ਹੋਰ ਦੋ ਸਾਥੀ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਕੁਲਵੰਤ ਸਿੰਘ ਦੱਸਿਆ ਜਾ ਰਿਹਾ ਹੈ ਤੇ ਕਿਹਾ ਗਿਆ ਹੈ ਕਿ ਇਹਨਾਂ ਦੇ ਵੱਲੋਂ ਵੀ ਪਟੀਸ਼ਨ ਦਰਜ ਕਰਵਾਈ ਗਈ ਹੈ NSA ਦੇ ਖਿਲਾਫ। ਤੇ ਹੁਣ ਪਟੀਸ਼ਨ ਜੋ HighCourt ਦੇ ਵਿੱਚ ਦਰਜ ਹੋਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਸ ਦੇ ਉੱਤੇ ਕੀ ਕਾਰਵਾਈ ਹੋਵੇਗੀ, ਕੀ ਕੁਝ ਹੋਵੇਗਾ, ਉਹ ਅਪਡੇਟ ਜਿਹੜੀਆਂ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਉਣਗੀਆਂ। ਪਰ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਜਿਹੜਾ PardhaMntriBajeke ਤੇ ਅੰਮ੍ਰਿਤਪਾਲ ਦੇ ਦੋ ਹੋਰ ਸਾਥੀ ਨੇ ਜਿਨ੍ਹਾਂ ਦੇ ਵੱਲੋਂ HighCourt ਦੇ ਵਿੱਚ NSA ਦੇ ਖਿਲਾਫ ਪਟੀਸ਼ਨ ਜਿਹੜੀ ਹੈ ਉਹ ਦਰਜ ਕਰਵਾਈ ਗਈ ਹੈ। ਤੇ ਹੁਣ ਇਸ ਮਾਮਲੇ ਤੇ ਜੋ ਵੀ ਨਵੀਂ ਅਪਡੇਟ ਸਾਹਮਣੇ ਆਈ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਪਰ ਤਦ ਤੱਕ ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ।
USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.